ਹੈਲੋ ਸਟੂਡੈਂਟਸ, ਅੱਜ ਅਸੀਂ ਨਾ ਇੱਕ ਨਵਾਂ ਵਿਸ਼ਾ ਲਵਾਂਗੇ ਸਾਹਿਤ ਦੇ ਰੂਪ ਦਾ। ਇਹਦੇ ਵਿੱਚ ਕਾਵਿ ਰੂਪ ਦੇਖਣਾ ਹੈ। ਕਾਵਿ ਰੂਪ ਦੇ ਵਿੱਚ ਅਸੀਂ ਕੀ ਦੇਖਣਾ? ਨਜ਼ਮ ਜਾਂ ਕਵਿਤਾ, ਠੀਕ ਹੈ। ਇਹਦੇ ਬਾਰੇ ਪੜ੍ਹਨਾ ਕਿ ਕਵਿਤਾ ਹੁੰਦੀ ਕੀ ਹੈ ਤੇ ਉਸਦੀ ਪਰਿਭਾਸ਼ਾ ਤੇ ਲੱਛਣ ਕਿਹੜੇ ਹੁੰਦੇ ਆ, ਠੀਕ ਹੈ। ਤੇ ਜਦੋਂ ਅਸੀਂ ਬੀਏ ਕਲਾਸਿਸ ਕਰਦੇ ਆ ਨਾ, ਉਹਦੇ ਵਿੱਚ ਸਾਨੂੰ ਇਹ ਟੌਪਿਕ ਆਉਂਦਾ ਆ, ਠੀਕ ਹੈ। ਤੇ ਅਸੀਂ ਪੜ੍ਹਦੇ, ਮੇਰਾ ਫੇਵਰਟ ਹੁੰਦਾ ਸੀ ਇਹ ਸਬਜੈਕਟ, ਤੇ ਇਸ ਲਈ ਮੈਂ ਕਿਹਾ ਇਹ 'ਤੇ ਵੀ ਵੀਡੀਓ ਪਾਈ ਜਾਵੇ, ਹੈ ਨਾ। ਕਹਿੰਦੇ ਕਵਿਤਾ ਜਿਹੜੀ ਨਜ਼ਮ ਆ ਕੀ ਹੁੰਦੀ ਹੈ? ਕਹਿੰਦੇ ਕਵਿਤਾ ਇੱਕ ਕਲਾ ਹੈ। ਇਹ ਸਾਹਿਤ ਦੇ ਸਾਰਿਆਂ ਰੂਪਾਂ ਨਾਲੋਂ ਪੁਰਾਤਨ ਹੈ ਅਤੇ ਇਹ ਸਭ ਤੋਂ ਪਹਿਲਾਂ ਉਪਜੀ ਹੈ। ਠੀਕ ਹੈ। ਇਹ ਇੱਕ ਸਾਹਿਤ ਰੂਪ ਹੈ ਕਿਉਂਕਿ ਇਸ ਦਾ ਕਿਉਂਕਿ ਇਸ ਦਾ ਮਾਧਿਅਮ ਹੋਰ ਸਾਹਿਤ ਰੂਪਾਂ ਵਾਂਗ ਹੀ ਸ਼ਬਦ ਅਤੇ ਧੁਨੀਆਂ ਹੈ। ਇਹ ਇੱਕ ਅਜਿਹੀ ਸ਼ਬਦ ਰਚਨਾ ਹੈ ਜਿਸ ਵਿੱਚ ਖਿਆਲ, ਜਜ਼ਬਾ, ਕਲਪਨਾ ਤੇ ਤਾਲ ਜਾਂ ਕਿਸੇ ਪ੍ਰਕਾਰ ਦੇ ਵਜ਼ਨ ਤੋਲ ਦਾ ਸੁਮੇਲ ਹੋਵੇ। ਅੱਗੇ ਹੈ, ਇਸ ਤਰ੍ਹਾਂ ਮਨੁੱਖੀ ਜਜ਼ਬੇ ਸ਼ਬਦਾਂ ਦਾ ਪਹਿਰਾਵਾ ਪਹਿਨ ਕੇ ਕਿਸੇ ਸੁਰ ਤਾਲ ਵਿੱਚ ਗੂੰਜਣ ਗੂੰਜਣ ਲੱਗ ਪੈਂਦੇ ਹਨ। ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਅਨੁਸਾਰ, ਜਿਹੜੇ ਪ੍ਰੋਫੈਸਰ ਪੂਰਨ ਸਿੰਘ ਆ, ਉਹ ਕੀ ਕਹਿੰਦੇ ਆ? ਕਵਿਤਾ ਕਹਿੰਦੇ ਰੂਹਾਂ ਦੀ ਬੋਲੀ ਹੈ। ਉਹਨਾਂ ਦੇ ਅਨੁਸਾਰ ਕਵਿਤਾ ਇੱਕ ਰੂਹਾਂ ਦੀ ਬੋਲੀ ਹੈ। ਉਹ ਕਹਿੰਦੇ ਹੈ ਕਿ ਸਾਧ ਮਨ ਵਿੱਚੋਂ ਜੇ ਬੋਲ ਨਿਕਲਣ, ਉਹ ਕਵਿਤਾ ਹਨ। ਠੀਕ ਹੈ, ਉਹਨਾਂ ਦੀ ਪਰਿਭਾਸ਼ਾ ਇਹ ਹੈ, ਕਵਿਤਾ ਇੱਕ ਆਵੇਸ਼ ਹੈ ਤੇ ਇਹ ਅੰਤਰ ਆਤਮਾ ਦੀ ਆਵਾਜ਼ ਹੈ। ਇਹ ਦਿਲ ਦੀ ਬੋਲੀ ਹੈ। ਇਸ ਵਿੱਚ ਲਚਕ ਤੇ ਸੁਹਿਰਦਤਾ ਦਾ ਹੋਣਾ ਸੁਭਾਵਿਕ ਹੈ। ਠੀਕ ਹੈ। ਅੱਗੇ ਕਹਿੰਦੇ ਹੈ, ਕਵਿਤਾ ਨੂੰ ਸੁੰਦਰਤਾ ਦਾ ਪ੍ਰਕਾਸ਼ ਵੀ ਕਿਹਾ ਗਿਆ ਹੈ। ਕਵੀ ਸੋਹਣੇ ਸੋਹਣੇ ਬਿੰਬ ਪੇਸ਼ ਕਰਕੇ ਮਨੁੱਖੀ ਮਨ ਨੂੰ ਹੀ ਰਿਝਾਉਂਦਾ ਹੈ। ਕਵਿਤਾ ਮਨੁੱਖੀ ਮਨ ਦੀਆਂ ਉੱਤਮ ਤੇ ਤੀਬਰ ਭਾਵਨਾਵਾਂ ਦਾ ਪ੍ਰਗਟਾਵਾ ਹੈ। ਇਹ ਸੁੰਦਰਤਾ ਦੀ ਲੈਆਤਮਿਕ ਰਚਨਾ ਹੈ। ਕਾਰ ਕਾਰਲਾਈਲ ਅਨੁਸਾਰ, ਕਾਰਲਾਈਲ ਨੇ ਆਪਣੇ ਕਵਿਤਾ ਬਾਰੇ ਕੀ ਕਿਹਾ ਹੈ? ਕਵਿਤਾ ਇੱਕ ਗਾਉਂਦਾ ਜਜ਼ਬਾ ਹੈ। ਤੇ ਮੈਥਿਊ ਆਰਨਲਡ ਨੇ ਕੀ ਕਿਹਾ ਸੀ ਕਿ ਕਵਿਤਾ ਜੀਵਨ ਦੀ ਪੜਚੋਲ ਹੈ। ਠੀਕ ਹੈ। ਅੱਗੇ ਹੈ, ਕਵਿਤਾ ਪ੍ਰਬਲ ਭਾਵਾਂ ਤੇ ਵਲਵਲਿਆਂ ਦਾ ਬੇਰੋਕ ਉਛਾਲਾ ਹੈ। ਮਨੁੱਖੀ ਮਨ ਵਿੱਚ ਜਦੋਂ ਖੁਸ਼ੀ ਅਤੇ ਗਮੀ ਦੇ ਤਿੱਖੇ ਵਲਵਲੇ ਬੇਕਾਬੂ ਹੋ ਜਾਂਦੇ ਹਨ, ਉਹ ਬੋਲੀ ਦੀਆਂ ਧੁਨਾਂ ਵਿੱਚ ਉਛਲ ਕੇ ਕਵਿਤਾ ਦਾ ਰੂਪ ਧਾਰ ਲੈਂਦੇ ਹਨ। ਠੀਕ ਹੈ। ਕਵਿਤਾ ਦੀ ਰਚਨਾ ਆਮ ਵਿਅਕਤੀ ਨਹੀਂ ਕਰਦਾ, ਸਗੋਂ ਉਹ ਵਿਅਕਤੀ ਹੀ ਕਰ ਸਕਦਾ ਹੈ ਜਿਸ ਵਿੱਚ ਸੁਹਜ ਬਿਰਤੀ ਦੀ ਹੋਂਦ ਹੈ। ਠੀਕ ਹੈ। ਜੇ ਜੋ ਚੇਤੰਨ ਹੈ, ਜੋ ਬੋਲੀ ਦਾ ਧਨੀ ਹੈ, ਜਿਸ ਦੀ ਰੂਹ ਵਿੱਚ ਖੇੜਾ ਹੈ ਤੇ ਜਿਸ ਦੇ ਸੀਨੇ ਵਿੱਚ ਸਾਰੀ ਦੁਨੀਆ ਦਾ ਦਰਦ ਭਰਿਆ ਹੋਇਆ ਹੈ, ਉਹ ਇੱਕ ਰੱਬ ਹੁੰਦਾ ਹੈ ਜਿਸ ਦੇ ਮਨ ਵਿੱਚ ਆਪਣੇ ਪਰਾਏ ਦਾ ਕੋਈ ਭਿੰਨ ਭੇਦ ਨਹੀਂ ਹੁੰਦਾ। ਉਹ ਇੱਕ ਅੰਤਰਜਾਮੀ ਹੁੰਦਾ ਹੈ ਜੋ ਵਰਤਮਾਨ, ਭੂਤ ਤੇ ਭਵਿੱਖ ਦੀਆਂ ਤ੍ਰੈਕਾਲੀ ਗੱਲਾਂ ਕਰਦਾ ਹੈ। ਠੀਕ ਹੈ। ਅੱਗੇ ਅਸੀਂ ਪੜ੍ਹਾਂਗੇ ਕਵਿਤਾ ਜਿਹੜੀ ਨਜ਼ਮ ਆ, ਇਹਦੇ ਤੱਤ ਕਿਹੜੇ ਕਿਹੜੇ ਹੁੰਦੇ ਆ। ਠੀਕ ਹੈ। ਇਹ ਹੈ ਕਿ ਕਵੀ ਆਪਣੀ ਰਚਨਾ ਕਰਨ ਲਈ ਕਈ ਪ੍ਰਕਾਰ ਦੀਆਂ ਜੁਗਤਾਂ ਦੀ ਕਹਿੰਦੇ ਵਰਤੋਂ ਕਰਦਾ ਹੈ ਤੇ ਕਈ ਤਰ੍ਹਾਂ ਦੇ ਤੱਤਾਂ ਦਾ ਸੁਮੇਲ ਕਰਦਾ ਹੈ, ਜਿਨ੍ਹਾਂ ਨੂੰ ਵੱਖ-ਵੱਖ ਕਰਨਾ ਸੌਖਾ ਨਹੀਂ ਹੁੰਦਾ, ਪਰ ਕਵਿਤਾ ਵਿੱਚ ਕੁਝ ਜ਼ਰੂਰੀ ਤੱਤ ਮਿਲਦੇ ਹਨ ਜਿਨ੍ਹਾਂ ਬਾਰੇ ਚਰਚਾ ਕੀਤੀ ਜਾ ਸਕਦੀ ਹੈ। ਚੰਗੀ ਕਵਿਤਾ ਵਿੱਚ ਇਹਨਾਂ ਤੱਤਾਂ ਦਾ ਹੋਣਾ ਜ਼ਰੂਰੀ ਹੈ। ਆਧੁਨਿਕ ਵਿਚਾਰਵਾਨਾਂ ਅਨੁਸਾਰ ਕਲਾ ਕਿਰਤ ਦੀ ਵਸਤੂ ਦੇ ਰੂਪ ਅਨੁਸਾਰ ਜੇ ਦਵੈਤ ਜੇ ਦਵੈਤ ਪਾਈ ਪਾਈ ਜਾਂਦੀ ਹੈ, ਉਹ ਠੀਕ ਨਹੀਂ, ਕਿਉਂਕਿ ਕਵਿਤਾ ਜਾਂ ਕਲਾ ਕਿਰਤ ਦਾ ਸੁਹਜਾਤਮਿਕ ਪ੍ਰਭਾਵ ਜਿਹੜਾ ਆ ਵਸਤੂ ਦੇ ਰੂਪ ਵਿੱਚ ਵਸਤੂ ਦੇ ਰੂਪ ਰੂਪ ਦੋਹਾਂ ਦੇ ਸੁਮੇਲ ਵਿੱਚੋਂ ਉਪਜਿਆ ਹੈ। ਇਸ ਕਰਕੇ ਨਵੀਨ ਆਲੋਚਨਾ ਵਿੱਚ ਵਸਤੂ ਦੇ ਰੂਪ ਨਵੀਨ ਆਲੋਚਨਾ ਵਿੱਚ ਵਸਤੂ ਵਸਤੂ ਰੂਪ ਦੀ ਦਵੈਤ ਦੀ ਥਾਂ ਸੰਰਚਨਾ, ਸਟਰਕਚਰ ਜਿਹੜਾ ਹੁੰਦਾ, ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਵਿੱਚ ਵਸਤੂ ਤੇ ਰੂਪ ਆਦਿ ਸਾਰੇ ਜਿਹੜੇ ਆ ਤੱਤ ਮਿਲ ਕੇ ਕਵਿਤਾ ਦੀ ਹੋਂਦ ਦੀ ਸਿਰਜਣਾ ਕਰਦੇ ਹਨ। ਤਾਂ ਵੀ ਕਵਿਤਾ ਜਿਹੜੀ ਹੈ ਦੀ ਹੋਂਦ ਦੀਆਂ ਵੱਖ-ਵੱਖ ਕਹਿੰਦੇ ਆ ਪਰਤਾਂ ਕਰਕੇ ਉਸ ਵਿਚਲੇ ਕਾਰਜਸ਼ੀਲ ਪ੍ਰਮੁੱਖ ਤੱਤਾਂ ਨਾਲ ਜਾਣ ਪਛਾਣ ਕਰਾਉਣੀ ਜ਼ਰੂਰੀ ਹੈ। ਠੀਕ ਹੈ, ਅੱਗੇ ਅਸੀਂ ਕਰਦੇ ਹਾਂ ਨੈਕਸਟ ਪੇਜ ਤੇ। ਅੱਗੇ ਹੈ ਕਹਿੰਦੇ ਕਵਿਤਾ ਜਿਹੜੀ ਹੈ ਸਭ ਤੋਂ ਪਹਿਲਾਂ ਭਾਸ਼ਾ ਦੀਆਂ ਧੁਨੀਆਂ ਤੇ ਸ਼ਬਦਾਂ ਦੀ ਇੱਕ ਲੜੀ ਹੈ, ਜਿਨ੍ਹਾਂ ਰਾਹੀਂ ਕਿਸੇ ਇਹ ਭਾਵ, ਅਰਥ ਜਾਂ ਵਸਤੂ ਨੂੰ ਪੇਸ਼ ਕੀਤਾ ਜਾਂਦਾ ਹੈ। ਇਸ ਲਈ ਭਾਸ਼ਾ ਕਵਿਤਾ ਦਾ ਕੇਂਦਰੀ ਧੁਰਾ ਹੈ। ਇਸ ਕਰਕੇ ਕਵਿਤਾ ਦੇ ਤੱਤਾਂ ਸੰਬੰਧੀ ਵਿਚਾਰ ਭਾਸ਼ਾ ਤੇ ਹੀ ਆਰੰਭ ਕੀਤੀ ਜਾਂਦੀ ਹੈ। ਠੀਕ ਹੈ, ਅੱਗੇ ਕਾਵਿ ਭਾਸ਼ਾ ਜਿਹੜੀ ਹੈ ਇਹ ਅਸੀਂ ਨੈਕਸਟ ਵੀਡੀਓ 'ਚ ਕਰਾਂਗੇ। ਕਾਫੀ ਲੰਬਾ ਹੈ ਕਵਿਤਾ ਬਾਰੇ, ਮੈਂ ਤੁਹਾਨੂੰ ਸਾਰਾ ਕਰਾਵਾਂਗੀ। ਓਕੇ, ਨੈਕਸਟ ਵੀਡੀਓ 'ਚ ਕਰਾਂਦੀ ਹਾਂ। Okay, bye.